ਦੇਵ ਗੰਧਾਰੀ ਪੰਜਵਾਂ। ਮਾਈ ਜੋ ਪ੍ਰਭ ਕੇ ਗੁਣ ਗਾਵੈ, ਸਫਲ ਆਇਆ ਜੀਵਨ ਫਲ ਤਾ ਕੋ, ਪਾਰ ਬ੍ਰਹਮ ਲਿਵ ਲਾਵੈ। ਰਹਾਉ। ਸੁੰਦਰ ਸੁਘੜ ਸੂਰ ਸੋ ਬੇਤਾ, ਜੋ ਸਾਧੂ ਸੰਗ ਪਾਵੈ। ਨਾਮ ਉਚਾਰ ਕਰੇ ਹਰ ਰਸਨਾ, ਬਹੁੜ ਨ ਜੋਨੀ ਧਾਵੈ। ਪੂਰਨ ਬ੍ਰਹਮ ਰਵਿਆ ਮਨ ਤਨ ਮਹਿ, ਆਨ ਨ ਦ੍ਰਿਸ਼ਟੀ ਆਵੈ। ਨਰਕ ਰੋਗ ਨਹੀਂ ਹੋਵਤ ਜਨ ਸੰਗ, ਨਾਨਕ ਜਿਸ ਲੜ ਲਾਵੈ। ਦੇਵ ਗੰਧਾਰੀ ਪੰਜਵਾਂ। ਚੰਚਲ ਸੁਪਨੈ ਹੀ ਉਰਝਾਇਓ, ਇਤਨੀ ਨਾ ਬੂਝੈ ਕਬਹੂ ਚਲਨਾ, ਬਿਕਲ ਭਇਓ ਸੰਗ ਮਾਇਓ। ਰਹਾਉ। ਕੁਸਮ ਰੰਗ ਸੰਗ ਰਸ ਰਚਿਆ, ਵਿਖਿਆ ਏਕ ਉਪਾਇਓ। ਲੋਭ ਸੁਨੈ ਮਨ ਸੁਖ ਕਰ ਮਾਨੈ, ਵੇਗ ਤਹਾਂ ਉਠ ਧਾਇਓ। ਫਿਰਤ ਫਿਰਤ ਬਹੁਤ ਸ਼ਰਮ ਪਾਇਓ, ਸੰਤ ਦੁਆਰੈ ਆਇਓ। ਕਰੀ ਕਿਰਪਾ ਪਾਰਬ੍ਰਹਮ ਸੁਆਮੀ, ਨਾਨਕ ਲਿਓ ਸਮਾਇਓ। ਦੇਵ ਗੰਧਾਰੀ ਪੰਜਵਾਂ। ਸਰਬ ਸੁਖਾ ਗੁਰ ਚਰਨਾ, ਕਲ ਮਲ ਡਾਰਨ ਮਨ ਹੈ ਸਧਾਰਨ, ਇਹ ਆਸਰ ਮੋਹਿ ਤਰਨਾ। ਰਹਾਉ। ਪੂਜਾ ਅਰਚਾ ਸੇਵਾ ਬੰਦਨ, ਇਹ ਟਹਿਲ ਮੋਹਿ ਕਰਨਾ। ਬਿਗਸੈ ਮਨ ਹੋਵੈ ਪਰਗਾਸਾ, ਬਹੁਰ ਨ ਗਰਭੈ ਪਰਨਾ। ਸਫਲ ਮੂਰਤ ਪਰਸਉ ਸੰਤਨ ਕੀ, ਇਹ ਧਿਆਨਾ ਧਰਨਾ। ਭਇਓ ਕਿਰਪਾਲ ਠਾਕੁਰ ਨਾਨਕ ਕੋ, ਪਰਿਓ ਸਾਧ ਕੀ ਸਰਨਾ। ਦੇਵ ਗੰਧਾਰੀ ਮਹੱਲਾ ਪੰਜਵਾਂ। ਆਪਣੇ ਹਰ ਪਹਿ ਬੇਨਤੀ ਕਹੀਐ, ਚਾਰ ਪਦਾਰਥ ਅਨੰਦ ਮੰਗਲ ਨਿਧ, ਸੂਖ ਸਹਿਜ ਸਿਧ ਲਹੀਐ। ਰਹਾਉ। ਮਾਨ ਤਿਆਗ ਹਰ ਚਰਨੀ ਲਾਗਉ, ਤਿਸ ਪ੍ਰਭ ਅੰਚਲ ਗਹੀਐ। ਆਂਚ ਨ ਲਾਗੈ ਅਗਨ ਸਾਗਰ ਤੇ, ਸ਼ਰਨ ਸੁਆਮੀ ਕੀ ਅਹੀਐ। ਕੋਟ ਅਪਰਾਧ ਮਹਾ ਅਕਿਰਤ ਘਨ, ਬਹੁਰ ਬਹੁਰ ਪ੍ਰਭ ਸਹੀਐ। ਕਰੁਣਾ ਮੈ ਪੂਰਨ ਪਰਮੇਸ਼ਰ, ਨਾਨਕ ਤਿਸ ਸ਼ਰਨਹੀਐ। ਦੇਵ ਗੰਧਾਰੀ ਪੰਜਵਾਂ। ਗੁਰ ਕੇ ਚਰਨ ਹਿਰਦੈ ਪਰਵੇਸਾ, ਰੋਗ ਸੋਗ ਸਭ ਦੂਖ ਬਿਨਾਸੇ, ਉਤਰੇ ਸਗਲ ਕਲੇਸ਼ਾ। ਰਹਾਉ। ਜਨਮ ਜਨਮ ਕੇ ਕਿਲਬਿਖ ਨਾਸਹਿ, ਕੋਟ ਮੱਜਨ ਇਸ਼ਨਾਨਾ। ਨਾਮ ਨਿਧਾਨ ਗਾਵਤ ਗੁਣ ਗੋਬਿੰਦ, ਲਾਗੋ ਸਹਿਜ ਧਿਆਨਾ। ਕਰ ਕਿਰਪਾ ਆਪਣਾ ਦਾਸ ਕੀਨੋ, ਬੰਧਨ ਤੋਰ ਨਿਰਾਰੇ। ਜਪ ਜਪ ਨਾਮ ਜੀਵਾ ਤੇਰੀ ਬਾਣੀ, ਨਾਨਕ ਦਾਸ ਬਲਿਹਾਰੇ। ਛੱਕੇ ਤਿੰਨ।
ਦੇਵ ਗੰਧਾਰੀ ਮਹੱਲਾ ਪੰਜਵਾਂ। ਮਾਈ ਪ੍ਰਭ ਕੇ ਚਰਨ ਨਿਹਾਰੋ, ਕਰਹੁ ਅਨੁਗ੍ਰਹ ਸੁਆਮੀ ਮੇਰੇ, ਮਨ ਤੇ ਕਬਹੁ ਨ ਡਾਰੋ। ਰਹਾਉ। ਸਾਧੂ ਧੂਰ ਲਾਈ ਮੁਖ ਮਸਤਕ, ਕਾਮ ਕ੍ਰੋਧ ਬਿਖ ਜਾਰੋ। ਸਭ ਤੇ ਨੀਚ ਆਤਮ ਕਰ ਮਾਨੋ, ਮਨ ਮਹਿ ਇਹ ਸੁਖ ਧਾਰੋ। ਗੁਣ ਗਾਵਹਿ ਠਾਕੁਰ ਅਬਿਨਾਸੀ, ਕਲ ਮਲ ਸਗਲੇ ਝਾਰੋ। ਨਾਮ ਨਿਧਾਨ ਨਾਨਕ ਦਾਨ ਪਾਵ, ਕੰਠ ਲਾਏ ਉਰ ਧਾਰੋ। ਦੇਵ ਗੰਧਾਰੀ ਮਹੱਲਾ ਪੰਜਵਾਂ। ਪ੍ਰਭ ਜੀਓ ਪੇਖਉ ਦਰਸ ਤੁਮਹਾਰਾ, ਸੁੰਦਰ ਧਿਆਨ ਧਾਰ ਦਿਨ ਰੈਣੀ, ਜੀ ਪ੍ਰਾਨ ਤੇ ਪਿਆਰਾ। ਰਹਾਉ। ਸ਼ਾਸਤਰ ਵੇਦ ਪੁਰਾਨ ਅਵਲੋਕੇ, ਸਿਮਰਤ ਤਤ ਵਿਚਾਰਾ। ਦੀਨਾ ਨਾਥ ਪ੍ਰਾਨ ਪਤ ਪੂਰਨ, ਭਵਜਲ ਉਧਰਨ ਹਾਰਾ। ਆਦ ਜੁਗਾਦ ਭਗਤ ਜਨ ਸੇਵਕ, ਤਾ ਕੀ ਬਿਖੈ ਅਧਾਰਾ। ਤਿਨ ਜਨ ਕੀ ਧੂਰ ਬਾਂਛੈ ਨਿਤ ਨਾਨਕ, ਪਰਮੇਸ਼ਰ ਦੇਵਨਹਾਰਾ। ਦੇਵ ਗੰਧਾਰੀ ਮਹੱਲਾ ਪੰਜਵਾਂ। ਤੇਰਾ ਜਨ ਰਾਮ ਰਸਾਇਣ ਮਾਤਾ, ਪ੍ਰੇਮ ਰਸਾ ਨਿਤ ਜਾ ਕਉ ਉਪਜੀ, ਛੋੜ ਨ ਕਤਹੂ ਜਾਤਾ। ਰਹਾਉ। ਬੈਠਤ ਹਰ ਹਰ ਸੋਵਤ ਹਰ ਹਰ, ਹਰ ਰਸ ਭੋਜਨ ਖਾਤਾ। 68 ਤੀਰਥ ਮੱਜਨ ਕੀਨੋ, ਸਾਧੂ ਧੂਰੀ ਨਾਤਾ। ਸਫਲ ਜਨਮ ਹਰ ਜਨ ਕਾ ਉਪਜਿਆ, ਜਿਨ ਕੀਨੋ ਸੌਤ ਵਿਧਾਤਾ। ਸਗਲ ਸਮੂਹ ਲੈ ਉਧਰੇ ਨਾਨਕ, ਪੂਰਨ ਬ੍ਰਹਮ ਪਛਾਤਾ। ਦੇਵ ਗੰਧਾਰੀ ਮਹੱਲਾ ਪੰਜਵਾਂ। ਮਾਈ ਗੁਰ ਬਿਨ ਗਿਆਨ ਨ ਪਾਈਐ, ਅਨਿਕ ਪ੍ਰਕਾਰ ਫਿਰਤ ਬਿਲ ਲਾਤੇ, ਮਿਲਤ ਨਹੀਂ ਗੋਸਾਈਐ। ਰਹਾਉ। ਮੋਹ ਰੋਗ ਸੋਗ ਤਨ ਬਾਂਧਿਓ, ਬਹੁ ਜੋਨੀ ਭਰਮਾਈਐ। ਟਿਕਨ ਨ ਪਾਵੈ ਬਿਨ ਸਤ ਸੰਗਤ, ਕਿਸ ਆਗੈ ਜਾਏ ਰੂਆਈਐ। ਕਰੈ ਅਨੁਗ੍ਰਹ ਸੁਆਮੀ ਮੇਰਾ, ਸਾਧ ਚਰਨ ਚਿਤ ਲਾਈਐ। ਸੰਕਟ ਘੋਰ ਕੱਟੇ ਖਿਨ ਭੀਤਰ, ਨਾਨਕ ਹਰ ਦਰਸ਼ ਸਮਾਈਐ। ਦੇਵ ਗੰਧਾਰੀ ਮਹੱਲਾ ਪੰਜਵਾਂ। ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ। ਰਹਾਉ। ਦੋਇ ਕਰ ਜੋੜ ਕਰੀ ਬੇਨੰਤੀ, ਪਾਰ ਬ੍ਰਹਮ ਮਨ ਧਿਆਇਆ। ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ। ਵਰ ਨਾਰੀ ਮਿਲ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਜਨ ਕਉ ਬਲ ਜਾਈਐ, ਜੋ ਸਭਨਾ ਕਰੇ ਉਧਾਰ।